ਤੇਰੀ ਮੇਰੀ ਜੋੜੀ ਤੇਗੀ ਗੁਮਰਾ ਤੋੜੀ ਹੋ ਤਰੀ ਮੇਰੀ ਜੋੜੀ ਤੇਗੀ ਅਮਰਾ ਤੋੜੀ ਬਦੋ ਤਕਦੀਰਾਂ ਤੋੜ ਤਕਦੀਰਾਂ ਮੇਰੀਆਂ ਤਕਦੀਰਾਂ ਦੁਨੀਆ ਤਕਦੀਰਾਂ ਤੇਰੀ ਮੇਰੀ ਜੋੜੀ ਉਰੀ ਮਤੋ ਤਕਦੀਰ ਗੋਤ ਤਕਦੀਰ ਮਿਲਿਆ ਤਕਦੀਰ ਮਿਲਿਆ ਤਕਦੀਰ ਮਿਲਿਆ ਮੇਰੀ ਬਗਦੀ ਆ ਆਲੋਕ ਬਣੀ ਬਸ ਬਣੀ ਮੇਰੀ ਸਾਡੀ ਯੂਐਸਏ ਵਾਲੀ ਸਸੀ ਗਾਲ ਜੀ ਸਾਰੇ ਵੀਰਾਂ ਨੂੰ ਅੱਜ ਦੇ ਦਿਨ ਮੇਰਾ ਨਾਮ ਨਿਸ਼ਾਨ ਸਿੰਘ ਆ ਪਿੰਡ ਝਾਮਕਾ ਜ਼ਿਲ੍ਹਾ ਤਰਨਤਾਰਨ ਮੇਰਾ ਸਰ ਡੀਜੇ ਸੈਟਅਪ ਮਾਝਾ ਬਲੌਗ ਡੀਜੇ ਤਰਨਤਾਰਨ ਮੇਰੇ ਬੈਨਰ ਦਾ ਨਾਮ ਆ ਜੋ ਸਾਰ ਪਿਛਲੇ ਦਿਨ ਵੀਡੀਓ ਵਾਇਰਲ ਹੋ ਰਹੀਆਂ ਵਾ 14 ਫਰਵਰੀ ਦੀਆਂ ਜੋ ਨੋਟਸ ਉੱਤੇ ਜਾ ਰਿਹਾ ਜੋੜੀ ਦੇ ਉੱਪਰ ਦੀ ਉਹ ਸਾਰੇ ਲੋਕ ਆਪਣੇ ਪੇਜ ਤੇ ਪਾਈ ਜਾਂਦੇ ਕੋਈ ਲਿਖੀ ਜਾਂਦਾ 8 ਕਰੋੜ ਕੋਈ ਲਿਖੀ ਜਾਂਦਾ 10 ਕਰੋੜ ਕੋਈ 10 ਲੱਖ ਲਿਖੀ ਜਾਂਦਾ ਕੋਈ ਕੁਝ ਵੀਊ ਲੈਂਦੇ ਮਾਰੇ ਪਾਈ ਜਾਂਦੇ ਐਕਚੁਅਲੀ ਮੈਂ ਸਾਰੇ ਭੈਣਾ ਭਰਾਵਾਂ ਨੂੰ ਦੱਸਣਾ ਚਾਹਣਾ ਵੀ ਇਹ ਜਿਹੜਾ ਪ੍ਰੋਗਰਾਮ ਸੀ ਇਹ ਮੈਂ ਲਾਇਆ ਸੀ ਮੇਰਾ ਸੈਟਅਪ ਲੱਗਾ ਹੋਇਆ ਸੀ ਉਹ ਮੇਰੇ ਸਾਰੇ ਫਰੈਂਡ ਸੀਗੇ ਤੇ ਉਹ ਇੰਨਾ ਪੈਸਾ ਨਹੀਂ ਉਹ ਸਿਰਫ 3 ਕੁ ਲੱਖ ਰੁਪਈਆ ਟੋਟਲ ਮਤਲਬ ਹੋਇਆ ਵਾ ਦਸਾਂ ਵਾਲੇ ਨੋਟ ਸੀ ਇੰਨਾ ਪੈਸਾ ਨਹੀਂ ਹੋਇਆ ਜਿੰਨਾ ਲੋਕ ਬਣਾਈ ਜਾਂਦੇ ਵਿਊ ਲੈਂਦੇ ਮਾਰੇ ਸੋ ਮੈਂ ਬੇਨਤੀ ਕਰਦਾ ਸਾਰੇ ਭੈਣ ਭਰਾਵਾਂ ਨੂੰ ਕਿ ਇਸ ਵਿਊ ਦੇ ਲੈਣ ਦੇ ਚੱਕਰ ਦੇ ਵਿੱਚ ਇਦਾਂ ਦੀ ਫੇਕ ਵੀਡੀਓ ਨਾ ਪਾਓ ਤੇ ਜਿਹੜੇ ਵੀ ਇਹ ਦੇਖਦੇ ਆ ਮੈਨੂੰ ਕਾਲ ਕਰਦੇ ਆ ਉਹ ਇਦਾਂ ਦਾ ਮਤਲਬ ਕੁਝ ਵੀ ਨਾ ਸੋਚਣ ਇਹ ਬਿਲਕੁਲ ਰੀਅਲ ਹੈ ਮੈਂ ਖੁਦ ਆਨਰ ਹਾਂ ਤੇ ਮੇਰਾ ਮਤਲਬ ਜਿਹੜਾ ਵਾ ਸੈਟਅਪ ਹੀ ਉੱਤੇ ਲੱਗਾ ਉਹਨਾਂ ਦੇ ਘਰ ਦਾ ਫੰਕਸ਼ਨ ਸਾਰਾ ਟੋਟਲ ਮੇਰੇ ਕੋਲ ਸੀਗਾ ਤੇ ਇੰਨੀ ਆਮਦਨ ਨਹੀਂ ਹੋਈ ਜਿੰਨੀ ਲੋਕ ਸੋਚੀ ਜਾਂਦੇ ਆ ਇਹ ਸਭ ਬਿਲਕੁਲ ਠੀਕ ਆ